14 ਤੋਂ ਲਾ ਕੇ ਹੁਣ 25 ਆ ਗਿਆ, ਪਿਛਲੇ 10 ਸਾਲਾਂ 'ਚ ਅਸੀਂ ਤਾਂ, ਮੈਨੂੰ ਤਾਂ ਲੱਗਦਾ ਕਿ ਪੰਜਾਬ ਸਿਰਫ ਬਰਗਾੜੀ ਤੇ ਬਿਕਰਮ ਦੇ ਦੁਆਲੇ ਹੀ ਘੁੰਮ ਰਿਹਾ। ਉਸ ਤੋਂ ਅੱਗੇ ਅਸੀਂ ਗੱਲ ਕਰਨ ਦੇ ਪੋਜੀਸ਼ਨ 'ਚ ਹੀ ਨਹੀਂ ਹੈਗੇ, ਕਿਉਂਕਿ ਅਸੀਂ ਗੱਲ ਨਹੀਂ ਕਰ ਲਈ, ਸਾਡਾ ਨੈਰੇਟਿਵ ਨਹੀਂ ਹੈ, ਅਸੀਂ ਉਹਨਾਂ ਮੁੱਦਿਆਂ ਤੇ ਗੱਲ ਨਹੀਂ ਕਰਦੇ ਤੇ ਉਹ ਫਿਰ ਮੁੱਦੇ ਸਾਡੇ ਪਿੱਛੇ ਰਹਿ ਜਾਂਦੇ ਨੇ। ਅਸੀਂ ਕਿੱਡੀ ਵੱਡੀ ਤਰਾਸਦੀ ਕ੍ਰੀਏਟ ਕਰ ਲਈ ਹੈ ਪਿਛਲੇ 10 ਸਾਲਾਂ 'ਚ, ਖਾਸ ਕਰਕੇ 2009-10 ਤੋਂ ਬਾਅਦ ਜਦੋਂ ਹਲਕਾ ਇੰਚਾਰਜ ਸਿਸਟਮ ਅਸੀਂ ਇੰਟਰੋਡਿਊਸ ਕਰ ਦਿੱਤਾ ਤੇ ਉਹਨੇ ਸਾਡਾ ਪੋਲੀਟੀਕਲ ਜਿਹੜਾ ਸਾਡਾ ਐਡਮਿਨਿਸਟ੍ਰੇਟਿਵ ਢਾਂਚਾ ਸੀ ਪੰਜਾਬ ਦਾ, ਤਹਿਸ ਨਹਿਸ ਕਰਕੇ ਰੱਖ ਦਿੱਤਾ, ਕਿਉਂਕਿ ਕੋਈ ਅਕਾਊਂਟੇਬਿਲਿਟੀ ਨਹੀਂ। ਜਿਹੜੇ ਬੰਦੇ ਨੂੰ ਤੁਸੀਂ ਸਾਰੀ ਪਾਵਰ ਦਿੱਤੀ ਹੈ, ਇੱਕ ਹਲਕਾ ਇੰਚਾਰਜ ਨੂੰ ਸਾਰੀ ਪਾਵਰ ਉਹਦੇ ਕੋਲ ਹੈ, ਉਹ ਡਿਸਾਈਡ ਕਰਦਾ ਕਿ ਪਰਚਾ ਹੋਣਾ, ਦਰਜ ਹੋਣਾ ਕਿ ਨਹੀਂ ਹੋਣਾ, ਉਹ ਡਿਸਾਈਡ ਕਰਦਾ ਕਿ ਸਿਲਟਿੰਗ ਕਿੱਥੇ ਹੋਣੀ ਹੈ, ਡੀਸਿਲਟਿੰਗ ਕਿੱਥੇ ਹੋਣੀ ਹੈ, ਕਿਹੜੇ ਪਿੰਡ ਦੀ ਗਲੀ ਨਾਲੀ ਬਣਨੀ ਹੈ ਕਿ ਨਹੀਂ ਬਣਨੀ। ਜਦੋਂ ਉੱਥੇ ਤੁਸੀਂ ਸਾਰਾ, ਅੱਛਾ, ਉਹਦੀ ਕੋਈ ਅਕਾਊਂਟੇਬਿਲਿਟੀ ਨਹੀਂ, 5 ਸਾਲ ਬਾਅਦ ਉਹਨੇ ਜਾਣਾ, ਸਿਰਫ ਵੋਟਾਂ ਲੈਣੀਆਂ ਨੇ। ਤੇ ਇਹ ਜਿਹੜਾ ਬਣਿਆ ਹੋਇਆ ਢਾਂਚਾ।